ਇਹਨੂੰ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਜਦੋਂ ਪ੍ਰਸਿੱਧ ਪੱਤਰਕਾਰ ਤੇ ਸਮਾਜਿਕ ਵਰਕਰ ਸ਼੍ਰੀ ਪਰਵੀਨ ਕੋਮਲਕਰ ਵਪਸਾਇਤੇ ਸ਼ਿਭਜਨਾ ਹਿੰਦੁਸਤਾਨ ਵਿੱਚ ਦੁਆਰਾ ਸ਼ਾਮਲ ਹੋ ਗਏ। ਅਜਿਕਸਤਾਨਕ ਹੋਟਲ ਵਿੱਚ ਸਮਾਰੋਹ ਵਿੱਚ ਸ਼ਿਭਜਨਾ ਹਿੰਦੁਸਤਾਨ ਦੇ ਹਿੰਦੁਸਤਾਨ ਸ਼ਕਤੀ ਸ਼ੈਨਾ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਪਵਨ ਗੁਪਤਾ ਨੇ ਉਹਨਾਂ ਨੂੰ ਪਾਟੇ ਦੀ ਪੱਗਾਂ ਪਟਕਾ ਫੇਟ ਕੀਤੀ ਅਤੇ ਸ਼ਿਭਜਨਾ ਹਿੰਦੁਸਤਾਨ ਵਿੱਚ ਸ਼ਾਮਲ ਹੋਣ ਦਾ ਐਲਾਨ ਕੀਤਾ। ਇਸ ਮੌਕੇ ਪੱਤਰਕਾਰਾਂ ਨੂੰ ਸੰਬੋਧਨ ਕਰਦਾ ਸ਼੍ਰੀ ਪਵਨ ਗੁਪਤਾ ਨੇ ਕਿਹਾ ਕਿ ਸ਼੍ਰੀ ਪਰਵੀਨ ਕੋਮਲ ਪਹਿਲਾ ਸਿਪਚਾਣਾ ਵਿੱਚ ਮੇਰੇ ਅਗਵਾਈ ਵਿੱਚ ਕੰਮ ਕਰ ਚੁੱਕੇ ਹਨ ਤੇ ਸਿਪਚਾਣਾ ਦੀ ਟਿਕਟ ਤੇ ਪਟਿਆਲਾ ਸ਼ਹਿਰੀ ਵਿਧਾਨ ਸਭਾ ਟਿਕਟ ਤੋਂ ਚੋਣ ਲੜ ਚੁੱਕੇ ਹਨ ਇਸ ਲਈ ਉਹ ਇੱਕ ਸਾਫ ਕਵ ਚਿਪਚਾਨਿਕ ਵੀ ਹਨ ਉਹਨਾਂ ਦਾ ਸਿਪਚਾਣਾ ਹਿੰਦੁਸਤਾਨ ਵਿੱਚ ਦੁਆਰਾ ਸ਼ਾਮਿਲ ਹੋਣਾ ਸੰਗਠਨ ਨੂੰ ਹੋਰ ਮਜ਼ਬੂਤ ਕਰੇਗਾ ਵਿਚ ਪਟਿਆਲੇ ਦੇ ਪ੍ਰਸਿੱਧ ਪੱਤਰਕਾਰ ਸਮਾਜ ਸੇਵਕ ਪਰਵੀਨ ਕੋਮਲ ਜੀ ਦਾ ਪਟਿਆਲਾ ਜੀ ਸ਼ਿਖਸਨਾ ਦੇ ਵਿੱਚ ਰਹ ਚੁੱਕੇ ਨੇ ਔਰ ਪਟਿਆਲਾ ਵਿਧਾਨ ਸਭਾ ਤੋਂ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਚੋਣ ਦੇ ਵਿੱਚ ਸ਼ਿਖਸਨਾ ਦੋਸਤਾਨ ਦੇ ਮਿਲਵਾਰ ਰਹੇ ਸੀ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼੍ਰੀ ਸਾਨਾ ਹਿੰਦੁਸਤਾਨ ਦੇ ਵਿੱਚ ਅੱਜ ਸਾਡੇ ਵਿੱਚ ਸ਼ਾਮਲ ਹੋਇਆ ਅਸੀਂ ਉਹਨਾਂ ਦਾ ਪੁਰਜ਼ੋਰ ਸਵਾਗਤ ਕਰਦੇ ਹਾਂ। ਆਰੇ ਦੇ ਨਾਲ ਹੀ ਸਾਡੇ ਵਿੱਚ ਅਮਨਦੀਪ ਸਿੰਘ ਜੀ ਜਿਹੜੇ ਯੂਵਾ ਨੇਤਾ ਨੇ ਉਹ ਵੀ ਸ਼ਾਮਲ ਹੋਏ ਆ ਉਹਨਾਂ ਦੇ ਸਾਥੀ ਸ਼ਾਮਲ ਹੋਏ ਆ ਤਾਂ ਸਭ ਤੋਂ ਪਹਿਲਾਂ ਜਿਹੜੇ ਪ੍ਰਵੀਨ ਪੋਮਲ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਹੈ, ਮੀਡੀਆ ਜਗਤਨਾਥ ਜੁੜੇ ਹੋਏ ਨੇ ਉਹਨਾਂ ਨੂੰ ਸ਼੍ਰੀ ਸਾਨਾ ਹਿੰਦੁਸਤਾਨ ਆਪਣੀ ਪਾਰਟੀ ਦਾ ਰਾਸ਼ਟਰੀ মিডিਆ ਸਲਾਹਕਾਰ ਨਿਯੁਕਤ ਕਰਦੀ ਹੈ। ਔਰ ਦੂਸਰਾ ਜਿਹੜਾ ਅਮਨਦੇਵ ਸਿੰਘ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਹੈ Shiv Sena Hindustan ਚ ਉਹਨਾਂ ਨੂੰ ਜ਼ਿਲ੍ਹਾ ਯੂਆਈ ਕਾਇਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ। ਇਹ ਅਸੀਂ ਸਮਝਦੇ ਆ ਕਿ ਜਿਹੜਾ Shiv Sena Hindustan ਦੀ ਪਾਲਿਸੀਆਂ ਨੀਤੀਆਂ ਜਿਹੜੀ মিডিਆ ਦੇ ਵਿੱਚ ਆ ਤੋ ਬਾਤ ਜਾਣ ਗਿਆ ਉਹਦੇ ਵਿੱਚ ਪ੍ਰਵੀਨ ਕੋਮਲ ਜੀ ਹੋਰ ਉਹ ਤੋਂ ਥੋੜਾ ਜਿਹਾ ਵਧੀਆ ਤਰੀਕੇ ਦੇ ਨਾਲ ਕਿਉਂਕਿ ਇਹਨਾਂ ਨੂੰ মিডিਆ ਸਲਾਹਕਾਰ ਨਿਯੁਕਤ ਕੀਤਾ ਹੈ ਤਾਂ ਪਟਿਆਲੇ ਦੇ ਵਿੱਚ ਤਾਂ ਹੈ ਹੀ ਹੈ ਬਾਕੀ ਦੇਸ਼ ਦੇ ਰਾਸ਼ਟਰੀ ਪੱਧਰ ਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ মিডিਆ ਸੈੱਲ ਜਿਹੜਾ ਉਹ ਮਜ਼ਬੂਤ ਹੋਵੇ ਔਰ ਕਿਉਂਕਿ ਇਹ ਪੁਰਾਣੇ ਪਾਰਟੀ ਦੇ ਕਾਰਕੁਨ ਨੇ ਪਾਰਟੀ ਨਾਲ ਕਾਫੀ ਲੰਬਾ ਸਮਾਂ ਪਹਿਲਾਂ ਵੀ ਜਦੋਂ ਆਤਵਾਦ ਬਹੁਤ ਪੀਕ ਚਰਮ ਤੇ ਸੀਗਾ ਉਦੋਂ ਸਾਡੇ ਨਾਲ ਜੁੜੇ ਰਹੇ ਤਾਂ ਹੁਣ ਪਾਰਟੀ ਲਈ ਹੋਰ ਜ਼ਿਆਦਾ ਮਿਹਨਤ ਕਰਨਗੇ ਤੇ ਜਿਹੜੇ ਏਰੀਆ ਦੇ ਵਿੱਚ ਜਿਹੜੇ ਖੇਤਰ ਦੇ ਵਿੱਚ ਇਹਨਾਂ ਨੂੰ ਤਜਰਬਾ ਉਹਦਾ ਸਭਸਾਰਾ ਹਿੰਦੁਸਤਾਨ ਨੂੰ ਲਾਹਾ ਮਿਲੇਗਾ ਲਾਭ ਮਿਲੇਗਾ ਦੂਸਰੀ ਗੱਲ ਜਿਹੜੀ ਅਸੀਂ ਅੱਜ ਕਹਿਣਾ ਚਾਹੁੰਦੇ ਆ ਕਿ ਜਿਵੇਂ ਆਪਾਂ ਜਾਣਦੇ ਆ ਕਿ ਤਰਨਤਾਰਨ ਵਿਧਾਨ ਸਭਾ ਦੇ ਉਪ ਚੋਣ ਹੋ ਰਹੀ ਹੈ ਆਮ ਤੌਰ ਤੇ ਚੋਣਾ ਸਾਡੇ ਦੇਸ਼ ਚ ਚਲਦੀਆਂ ਰਹਿੰਦੀਆਂ ਐ ਪਰ ਇਸ ਵਾਰ ਜਿਹੜੀ ਤਰਨਤਾਰ ਦੀ ਬਾਏ ਇਲੈਕਸ਼ਨ ਹੋ ਰਹੀ ਐ ਉਹਦੇ ਵਿੱਚ ਇੱਕ ਅਕਾਲੀ ਦਲ ਬਾਰਸ ਨਾਮ ਦੇ ਸੰਗਠਨ ਨੇ ਉਹ ਹ ਬਾਰਸ ਐ ਕਿ ਲਾ ਬਾਰਸ ਐ ਪਤਾ ਨਹੀਂ ਲੇਕਿਨ ਉਹਨਾਂ ਨੇ ਸੰਦੀਪ ਸੰਨੇ ਦੇ ਭਰਾ ਨੂੰ ਜਿਹੜਾ ਐ ਚੋਣਾ ਦੇ ਵਿੱਚ ਖੜਾ ਕੀਤਾ ਐ ਅਸੀਂ ਇਸ ਗੱਲ ਦੇ ਖਿਲਾਫ ਐ ਕਿ ਜਿਹੜੇ ਜਨ ਪ੍ਰਤੀਨਿਧੀ ਚੁਣ ਕੇ ਜਾਣਗੇ ਉਹ ਲਾ ਮੇਕਿੰਗ ਬੋਡੀ ਚ ਜਾ ਰਹੇ ਕਾਨੂੰਨ ਬਣਾਉਣ ਵਾਲੀ ਸੰਸਦਾਂ ਚ ਜਾ ਰਹੇ ਵਿਧਾਨ ਸਭਾ ਔਰ ਲੋਕ ਸਭਾ ਚ ਪੁਰਾਣੇ ਸਮੇਂ ਦੇ ਵੀ ਜਿਹੜੇ ਤੋਂ ਚੁਣ ਕੇ ਗਏ ਉਹ ਚਾਹੇ ਅਮਰਿਤਪਾਲ ਗਏ ਚਾਹੇ ਸ਼ਿਮਰਜਿੰਦਰ ਸਿੰਘ ਮਾਨ ਗਏ ਜਾਂ ਸਰਬਜੀਤ ਸਿੰਘ ਕੋੜ ਤੋਂ ਆਏ ਇਹ ਜਿਹੜੇ ਚੁਣ ਕੇ ਆਏ ਆ ਉਹਨਾਂ ਨੇ ਕੋਈ ਵੀ ਪੰਜਾਬ ਦੇ ਡਵੈਲਪਮੈਂਟ ਚ ਇੰਡਸਟਰੀ ਚ ਪਾਲਿਸੀ ਚ ਪੰਜਾਬ ਦੇ ਮੇਲਚਾਰੀ ਨੂੰ ਦੂਰ ਕਰਨ ਚ ਕੋਈ ਯੋਗਦਾਨ ਨਹੀਂ ਪਾਇਆ ਉਹ ਤਰਨ-ਤਰਨ ਦੇ ਵਿੱਚ ਵੀ ਉਹ ਬੰਦੇ ਦੇ ਪ੍ਰਾਣੂ ਉਮੀਦਵਾਰ ਪਾਇਆ ਜਾ ਰਿਹਾ ਜਿਨੇ ਲਾ ਨੂੰ ਬ੍ਰੇਕ ਕੀਤਾ ਹੈ ਕਾਨੂੰਨ ਨੂੰ ਤੋੜਿਆ ਹੈ ਕਿ ਕਾਨੂੰਨ ਬਣਾਉਣ ਵਾਲੀ ਸੰਸਥਾ ਚ ਕਾਨੂੰਨ ਤੋੜਨ ਵਾਲੇ ਲੋਕ ਜਾਣ ਕੇ ਉਹ ਪੰਜਾਬ ਦੇ ਲੋਕਾਂ ਲਈ ਕਿਹੋ ਜਿਹਾ ਰੋਲ ਮਾਡਲ ਹੋਣਗੇ ਕਿ ਆ ਇਸ ਤਰ੍ਹਾਂ ਦੇ ਪ੍ਰਤੀਨਿਧੀ ਜਾਣ ਕੇ ਤੇ ਪੰਜਾਬ ਦੀ ਇੰਡਸਟਰੀ ਪੰਜਾਬ ਦਾ ਕਾਰੋਬਾਰ ਪੰਜਾਬ ਦਾ ਯੂਥ ਜਿਹੜਾ ਹੈ ਸਹੀ ਦਿਸ਼ਾ ਚ ਜਾਏਗਾ ਤੇ ਸ਼ਿਵ ਸੈਨਾ ਹਿੰਦੁਸਤਾਨ ਦੀ ਸੋਚ ਹੈ कि ਜਿਹੜੇ ਵੀ ਉਸਾਰੂ ਬੱਖੀ ਸੋਚ ਦੇ ਲੋਕ ਹੈ ਦੇਸ਼ ਦੀ ਇਕਤਾ ਕੰਡਤਾ ਦੇ ਪੱਖ ਤੋਂ ਸੋਚਦੇ ਹਨ ਉਹਨਾਂ ਨੂੰ ਇਸ ਚੀਜ਼ ਦੀ ਵਿਰੋਧਤਾ ਕਰਨੀ ਚਾਹੀਦੀ ਹੈ ਮੈਂ ਚਾਹੇ ਕਿ ਮੇਰੀ ਪਾਰਟੀ ਅਲੱਗ ਹੈ ਅਸੀਂ ਕਾਂਗਰਸ ਦੀ ਪ੍ਰੋੜਤਾ ਨਹੀਂ ਕਰਦੇ ਪਰ ਮੈਂ ਅੱਜ ਰਾਜਾ ਬਰਿੰਗ ਦੀ ਇੱਕ ਸਟੇਟਮੈਂਟ ਦੇਖੀ ਜਿਸ ਚ ਉਹਨੇ ਕਿਹਾ ਕਿ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ ਹੈ ਅਜਹੀ ਸੋਚ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਚ ਕਾਂਗਰਸ ਹੋਵੇ ਚ ਬੀਜੇਪੀ ਹੋਵੇ ਚਾਹੇ ਮੁੱਖ ਅਕਾਲੀ ਦਲ ਹੋਵੇ ਇਹੋ ਜੀ ਸੋਚ ਹੋਣੀ ਚਾਹੀਦੀ ਹੈ ਕਿ ਦੇਸ਼ ਨੂੰ ਤੋੜਨ ਵਾਲੀ ਤਾਕਤਾਂ ਦੇ ਖਿਲਾਫ ਲੜਨ ਵਾਲੇ ਜਿਹੜੇ ਲੋਕ ਹੈਗੇ ਸ਼ਿਵ ਸਨਹਾਰ ਹਿੰਦੁਸਤਾਨ ਨੇ ਫੈਸਲਾ ਕੀਤਾ ਹੈ ਕਿ ਜੇ ਅਸੀਂ ਆਪਣਾ ਉਮੀਦਵਾਰ ਪਹਿਲਾਂ ਅਸੀਂ ਅਪੀਲ ਕੀਤੀ ਹੈ ਵੀ ਸੁਭੀ ਸੁਰੀ ਜਿਹੜੀ ਸ਼ਿਵ ਸਨਹਾਰ ਦੇ ਲੀਡਰਸ਼ਿਪ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹਨਾਂ ਨੇ ਧੋਖੇ ਨਾਲ ਮਾਰਿਆ ਜੇ ਉਹਨਾਂ ਦਾ ਪਰਿਵਾਰ ਲੜਦਾ ਹੈ ਤਾਂ ਸ਼ਿਵ ਸਨਹਾਰ ਹਿੰਦੁਸਤਾਨ ਉਹਨਾਂ ਨੂੰ ਡਟਵਾਂ ਸਮਰਥਨ ਦੇਗੀ ਜੇ ਕਿਸੇ ਕਾਰਨ ਪਰਿਵਾਰ ਨਹੀਂ ਲੜਦਾ ਤੋਂ ਵੀ ਜਿਹੜੀ ਵੀ ਤਾਕਤਾਂ ਦੇਵ ਦੀ ਏਕਤਾ ਕੰਟਾ ਦੇ ਅੱਛੇ ਲੜਨ ਗਿਆ ਪਾਰਟੀ ਦੀ ਬਾਉਂਡਰੀ ਤੋਂ ਬਾਹਰ ਜਾ ਕੇ ਪਾਰਟੀ ਦੀ ਸੀਮਾ ਤੋਂ ਬਾਹਰ ਜਾ ਕੇ ਚਾਹੇ ਉਹ ਕੋਈ ਪਾਰਟੀ ਹੋਵੇ ਜਿਹੜੀ ਮਜਬੂਤੀ ਨਾਲ ਉੱਥੇ ਲੜ ਰਹੀ ਹੋਵੇਗੀ ਅਸੀਂ ਉਹਦਾ ਸਮਰਥਨ ਕਰਾਂਗੇ ਉਹਦੀ ਸਪੋਰਟ ਹਾਂਜੀ ਕਮਲ ਸਾਹਿਬ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਉੱਤੇ ਫੈਦਲੋਂ ਸਵਾਗਤ ਕਰਦਾ ਸਾਰੇ ਵੀਰਾਂ ਦੇ ਆਪਣੇ ਭਰਾਵਾਂ ਦਾ ਦੂਜੇ ਮੈਂ ਸਾਡੇ ਨੇਸ਼ਨਲ ਸਕ੍ਰੀਨ ਮਨੇ ਪਵਨ ਗੁਪਤਾ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨੈਸ਼ਨਲ মিডিਆ ਐਡਵਾਈਜ਼ਰ ਦੇ ਤੌਰ ਦੇ ਉੱਤੇ ਨਿਯੁਕਤ ਕੀਤਾ ਦਿੱਤ ਜਿਹੜੀ ਨਵੀਂ ਜ਼ਿੰਮੇਵਾਰੀ ਜੁਧਰਦੀ ਹੈ ਦੇਸ਼ ਦੇ ਜਿਹੜੇ ਹਾਲਾਤ ਨੇ ਅਸੀਂ ਸਾਰੇ মিডিਆ ਕਰਮੀ ਅੱਜਕੱਲ੍ਹ ਆਨਲਾਈਨ ਜਿਆਦਾ ਵਜਿਰਦੇ ਆ ਆਪਾਂ ਨੂੰ ਸਾਰਾ ਪਤਾ ਹੀ ਹੈ ਸਾਰਿਆਂ ਨੂੰ ਫੇਸਬੁੱਕ ਦੇ ਉੱਤੇ ਵਟਸਐਪ ਦੇ ਉੱਤੇ ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਖਵਾਦੀ ਤਾਕਤਾਂ ਨੇ ਜਿਹੜੀਆਂ ਕਿ ਪਾਕਿਸਤਾਨ ਦੀ ਆਈਐਸਆਈ ਤੇ ਦੂਸਰੇ ਪਾਸੇ ਹਾਲਿਸਤਾਨੀ ਪੰਨੂ ਤੇ ਇਸ਼ਾਰਿਆਂ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਦੋਂ ਮੇਰੀ ਗੱਲ ਹੋਈ ਦੁਕਤਾ ਜੀ ਦੇ ਨਾਲ ਤੇ ਮੈਂ ਡਿਸਾਈਡ ਕੀਤਾ ਕਿ ਸਾਨੂੰ ਰਲ ਮਿਲ ਕੇ ਹੰਬਲ ਮਾਰ ਕੇ ਮੀਡੀਆ ਕਰਪੀਆਂ ਨੂੰ ਇਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਇਸ ਕਰਕੇ ਸ਼ਿਵ ਸੇਨਾ ਹਿੰਦੁਸਤਾਨ ਗਵਨ ਦੁਕਤਾ ਜੀ ਦੀ ਰਹਿਨਮਾਈ ਦੇ ਵਿੱਚ ਅਸੀਂ ਜੁਆਇਨ ਕੀਤਾ ਹੈ ਇਦੇ ਨਾਲ ਦੀ ਨਾਲ ਜਿਹੜਾ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਜਿੰਨਾ মিডিਆ ਹੈਗਾ ਉਹ ਸਾਰੇ ਨੈਸ਼ਨਲ মিডিਆ ਦੇ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੇ ਸਾਨੂੰ ਹਰੇਕ ਸਟੇਟ ਦੇ ਵਿੱਚ ਸਹਿਯੋਗ ਦੇ ਰਹੇ ਨੇ ਨਰਾਪੁਰਾ ਪਾਰਟੀ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਅਸੀਂ ਇਸ ਗੱਲ ਦੇ ਬਾਰੇ ਵੀ ਖਾਸ ਤੌਰ ਦੇ ਤੇ ਧਿਆਨ ਰੱਖਾਂਗੇ ਕਿ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਵੀ মিডিਆ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ মিডিਆ ਦੇ ਨਾਲ ਜਿਹੜੀਆਂ ਵਕਾਤੀ ਤਾਕਤਾਂ ਨੇ ਉਹ ਖਾਸ ਤੌਰ ਦੇ ਉੱਤੇ মিডিਆ ਨੂੰ ਹੀ ਲਗਾਉਣਾ ਚਾਹੁੰਦੀਆਂ ਨੇ ਪੋਲਿਟਿਕਲ ਸਿਨੈਰੀਓ ਦੇਖੀ ਤਾਂ ਵੀ মিডিਆ ਨੂੰ ਟਾਰਗੇਟ ਬਣਾਇਆ ਜਾਂਦਾ ਅਸੀਂ মিডিਆ ਦੀ ਵੈਲਫੇਅਰ ਦੇ ਲਈ ਵੀ ਬਹੁਤ ਬਹੁਤ ਕੰਮ ਕਰਾਂਗੇ ਨੈਸ਼ਨਲ ਲੈਵਲ ਤੇ ਉੱਤੇ ਨਾਲ ਦੀ ਨਾਲ ਪਾਰਟੀ ਦੀਆਂ ਜਿਹੜੀਆਂ ਗੁਪਤਾ ਜੀ ਦੀ ਗਾਈਡੈਂਸ ਦੇ ਵਿੱਚ ਜੋ-ਜੋ ਪਾਰਟੀ ਦੀਆਂ ਨੀਤੀਆਂ ਨੇ ਉਹਨਾਂ ਨੂੰ ਅੱਗੇ ਵਧਾਉਣ ਵਿੱਚ ਪ੍ਰਚਾਰ ਕਰਨ ਵਿੱਚ ਪ੍ਰਸਾਰ ਕਰਨ ਦੇ ਵਿੱਚ ਅਸੀਂ ਪੂਰੇ ਦਾ ਪੂਰਾ ਆਪਣਾ ਯੋਗਦਾਨ ਦਵਾਂਗੇ ਤੇ ਤੁਹਾਡੇ ਸਾਰੇ মিডিਆ ਦੇ ਭਰਾਵਾਂ ਦਾ ਮੈਨੂੰ ਸਹਿਯੋਗ ਪਹਿਲਾਂ ਵੀ ਮਿਲਦਾ ਰਿਹਾ ਜਿਸ ਤਰ੍ਹਾਂ ਤੇ ਮੈਂ गुजारिश ਕਰਾਂਗਾ ਕਿ ਅੱਗੇ ਨੂੰ ਵੀ ਇਸੇ ਤਰ੍ਹਾਂ ਤੁਹਾਡੇ ਸਾਤ ਦੇ ਛਤਰ ਛਾਇਆ ਦੇ ਵਿੱਚ ਅਸੀਂ ਅੱਗੇ ਵਧਾਂਗੇ ਜੈ ਹਿੰਦੂ ਰਾਸ਼ਟਰੀ ਓਕੇ ਅੱਜ ਤੇਲੀ ਇਨਫੋਰਮ ਜਿਹੜੇ ਪਹਿਲਾ ਸ਼ਹਿਸਨਾ ਹਿੰਦੁਸਤਾਨ ਦਾ ਬੜਾ ਅਧਿਆਕੀ ਸ਼ਾਸਨ ਆਜਨਾ ਨੇ ਕਰਵਾਉਸੀ 15 ਤੇ ਸ਼ਿਵੀ ਪਵਨ ਗੁਪਤਾ ਜੀ ਜਿਹੜੇ ਕਿ ਸਾਡੀ ਪਾਰਟੀ ਦੇ ਸੁਪਰੀਮੋ ਨੇ ਇਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਨੇ ਜਿਸ ਤਰੀਕੇ ਦੇ ਨਾਲ ਇਹ ਫਾਇਟ ਕਰਦੇ ਨੇ ਹਿੰਦੂਇਜ਼ਮ ਲਈ ਔਰ ਹਿੰਦੂਜਨ ਦੇ ਅਧਿਕਾਰਾਂ ਵਾਸਤੇ ਉਦੋਂ ਹਨ ਜਦੋਂ ਇੱਕ মিডিਆ ਦਾ ਬੰਦਾ ਸਾਡੇ ਕੋਲ ਆ ਗਿਆ ਤਾਂ ਜਿਹੜੀਆਂ ਗੱਲਾਂ ਹਾਂ ਅਸੀਂ ਦੂਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਉਹ ਉਸੇ ਅਨੁਸਾਰੇ ਪੱਤਰਕਿ ਚਾ ਸਕਦੇ ਹਾਂ ਠੀਕ ਥੈਂਕ ਯੂ